ਸਨਾਤਨ ਧਰਮ ਨੂੰ ਲੈ ਕੇ ਜਦੋਂ ਇਹੋ ਜਿਹੇ ਉਪਰਾਲੇ ਕੀਤੇ ਜਾਂਦੇ ਆ, ਉਹਦੇ ਬਾਰੇ ਤੁਸੀਂ ਥੋੜ੍ਹਾ ਜਿਹਾ ਦੱਸੋ।
ਸਭ ਤੋਂ ਪਹਿਲਾਂ ਮਾਂ ਸ਼ੇਰਾਂ ਵਾਲੀ ਕਲੱਬ ਨੂੰ ਲੱਖ ਲੱਖ ਵਧਾਈਆਂ, ਕਿਉਂਕਿ ਇਹ ਕਲੱਬ ਦੇ ਸਾਰੇ ਸਦੱਸਿਆ ਵਾਕਈ ਵਧਾਈ ਦੇ ਪਾਤਰ ਨੇ, ਕਿਉਂਕਿ ਮਹਾਮਾਈ ਨੇ, ਭਗਵਾਨ ਭੋਲੇ ਸ਼ੰਕਰ ਨੇ ਇਹਨਾਂ ਨੂੰ ਇਸ ਯਾਤਰਾ ਲਈ ਚੁਣਿਆ ਦਾ। ਤੁਸੀਂ ਦੇਖ ਰਹੇ ਹੋ, ਇਹ ਇਹਨਾਂ ਦੀ ਤੀਸਰੀ ਭਵਿਆ ਯਾਤਰਾ ਹੈ ਤੇ ਇਹ ਤੀਸਰੀ ਭਵਿਆ ਯਾਤਰਾ ਦਾ ਆਯੋਜਨ ਕਰਨਾ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੀ ਗੱਲ ਆ। ਜਿਵੇਂ ਬਟਾਲਾ ਤੁਸੀਂ ਜਾਣਦੇ ਹੋ ਮਾਂ ਭਗਵਤੀ ਦਾ ਵੀ ਵਾਸ ਆ ਤੇ ਅਚਲੇਸ਼ਵਰ ਧਾਮ ਦੇ ਵਿੱਚ ਭਗਵਾਨ ਸ਼ੰਕਰ ਦਾ ਵੀ ਵਾਸ ਆ। ਸ਼ਿਵ ਤੇ ਸ਼ਕਤੀ ਦਾ ਬਹੁਤ ਅੱਛਾ ਮੇਲ ਆ ਬਟਾਲੇ 'ਚ ਤੇ ਇਸ ਉਪਲਕਸ਼ ਯਾਤਰਾ ਦਾ ਆਯੋਜਨ ਕਰਨਾ ਬਹੁਤ ਵਧੀਆ ਗੱਲ ਆ ਬਟਾਲਾ ਵਾਸੀਆਂ ਲਈ। ਬਟਾਲਾ ਤੁਸੀਂ ਬਾਹਰ ਜਾ ਕੇ ਦੇਖੋ, ਭਗਤੀਮਈ ਹੋਇਆ ਦਾ, ਹਰ ਰੋਜ਼ ਹਰ ਪਾਸੇ ਮਹਾਮਾਈ ਦੇ, ਭਗਵਾਨ ਸ਼ੰਕਰ ਦੇ ਜੈਕਾਰੇ ਲੱਗ ਰਹੇ ਨੇ ਤੇ ਮੈਂ ਮਾਂ ਦੇ ਅੱਗੇ ਪ੍ਰਾਰਥਨਾ ਕਰਦਾ ਕਿ ਇਸ ਕਲੱਬ ਨੂੰ ਇੱਦਾਂ ਹੀ ਸ਼ਕਤੀ ਦੇਣ ਤੇ ਇੱਦਾਂ ਹੀ ਇਹ ਇੱਦਾਂ ਦੀ ਯਾਤਰਾ ਦਾ ਆਯੋਜਨ ਕਰਦੇ ਰਹਿਣ ਤੇ ਬਟਾਲੇ ਨੂੰ ਭਗਤੀਮय ਕਰਦੇ ਰਹਿਣ। ਜੈ ਮਾਤਾ ਦੀ, ਜੈ ਸ਼ੰਕਰ ਦੀ।
ਅੱਜ ਮਾਂ ਸ਼ੇਰਾਵਾਲੀ ਕਲੱਬ ਵੱਲੋਂ ਜਿਹੜਾ ਮਹਾਕਾਲ ਯਾਤਰਾ ਬਟਾਲੇ 'ਚ ਕੱਢੀ ਜਾ ਰਹੀ ਹੈ, ਮੈਂ ਆਪਣੇ ਵੱਲੋਂ ਤੇ ਆਪਣੀ ਸਾਰੀ ਟੀਮ ਵੱਲੋਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਇਹ ਬੜੇ ਚੰਗੇ ਤੇ ਸੁਚੇਰੇ ਢੰਗ ਦੇ ਨਾਲ ਜਿਹੜਾ ਬਟਾਲੇ ਦੇ ਵਿੱਚ ਬੜਾ ਸ਼ਾਂਤੀਪੂਰਵਕ ਪ੍ਰੋਗਰਾਮ ਕਰਦੇ ਆ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਮੈਂ ਮਹਾਕਾਲ ਅੱਗੇ ਅਰਦਾਸ ਕਰਦਾ, ਬੇਨਤੀ ਕਰਦਾ ਕਿ ਸਾਡੇ ਸ਼ਹਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਤੇ ਇਦਾਂ ਹੀ ਧਾਰਮਿਕ ਪ੍ਰੋਗਰਾਮ ਹੁੰਦੇ ਰਹਿਣ। ਜੈ ਮਹਾਕਾਲ।
ਅੱਜ ਮਾਂ ਸ਼ੇਰਾਂ ਵਾਲੀ ਕਲੱਬ ਮੀਆਂ ਮਹੱਲੇ ਵਾਲੇ ਹਰ ਸਾਲ ਦੀ ਤਰ੍ਹਾਂ ਮਹਾਕਾਲ ਯਾਤਰਾ ਕੱਢਦੇ ਆ। ਅੱਜ ਵੀ ਇਹਨਾਂ ਨੇ ਸਾਨੂੰ ਇੱਥੇ ਸੱਦ ਕੇ ਜਿਹੜਾ ਮਾਣ ਬਖਸ਼ਿਆ ਸੀ, ਇਹਨਾਂ ਦੇ ਬਹੁਤ ਧੰਨਵਾਦੀ ਆ ਤੇ ਇਸੇ ਤਰ੍ਹਾਂ ਹੀ ਮਹਾਕਾਲ ਦੀ ਯਾਤਰਾ ਕੱਢਦੇ ਰਹਿਣ ਤੇ ਦਿਨ ਦਿਨ ਤਰੱਕੀਆਂ ਕਰਦੇ ਰਹਿਣ। ਮੈਂ ਇੱਕ ਵਾਰੀ ਇਹਨਾਂ ਸਾਰੀ ਕਲੱਬ ਨੂੰ ਵਧਾਈ ਦਿੰਦਾ ਕਿ ਇਹ ਸ਼ਹਿਰ ਦੀ ਸੁੱਖ ਸ਼ਾਂਤੀ ਦੇ ਲਈ ਇਹ ਹਰ ਵਾਰੀ ਯਾਤਰਾ ਕਰਦੇ ਆ, ਇਹਨਾਂ ਦਾ ਬਹੁਤ ਧੰਨਵਾਦੀ ਹਾਂ।
ਅੱਜ ਕਾਂਗਰਸ ਪਾਰਟੀ ਦੇ ਮੇਅਰ ਸਾਹਿਬ, ਸਾਰੀ ਕਾਂਗਰਸ ਪਾਰਟੀ ਮਾਤਾ ਸ਼ੇਰਾਂ ਵਾਲੀ ਕਲੱਬ ਮੀਆਂ ਮਹੱਲੇ ਵਾਲੇ ਨੂੰ ਮੁਬਾਰਕਬਾਦ ਦੇਣ ਆਈ ਆ, ਜਿਹੜੇ ਹਰ ਸਾਲ ਦੀ ਤਰ੍ਹਾਂ ਮਹਾਕਾਲ ਦੀ ਯਾਤਰਾ ਪੂਰੇ ਸ਼ਹਿਰ ਦੇ ਵਿੱਚ ਕੱਢਦੇ ਆ ਔਰ ਅਸੀਂ ਇਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਆ ਪੀਐਸ ਹਰ ਸਾਲ ਦੀ ਤਰ੍ਹਾਂ ਮਹਾਕਾਲ ਨੂੰ ਪੂਰੇ ਸ਼ਹਿਰ 'ਚ ਯਾਦ ਕਰਾਇਆ ਜਾ ਰਿਹਾ ਹੈ ਔਰ ਮਹਾਕਾਲ ਮਿਹਰ ਭਰਿਆ ਹੱਥ ਰੱਖੇ, ਸ਼ੰਕਰ ਭਗਵਾਨ ਦੀ ਕਿਰਪਾ ਸਦਾ ਬਣੀ ਰਹੇ, ਮਹਾਰਾਜ ਮਾਤਾ ਦੀ ਕਿਰਪਾ ਬਣੀ ਰਹੇ, ਪੂਰੇ ਸ਼ਹਿਰ ਦੇ ਉੱਤੇ ਪੂਰੀ ਸ਼ਾਂਤੀ ਰਵੇ ਔਰ ਖੁਸ਼ਹਾਲੀ ਰਵੇ। ਅਸੀਂ ਅੱਜ ਸਾਰੇ ਜਣੇ ਵਧਾਈ ਦੇਣ ਆਏ ਆ ਔਰ ਇਹ ਵਧਾਈ ਦੇ ਪਾਤਰ ਆ ਕਿ ਹਰ ਸਾਲ ਦੀ ਤਰ੍ਹਾਂ ਇਹ ਮਹਾਕਾਲ ਦੀ ਯਾਤਰਾ ਬੜੀ
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਸ਼ੋਭਾ ਯਾਤਰਾ ਉਹ ਵੀ ਮਹਾਕਾਲ।
ਅੱਜ ਮੈਂ ਬਹੁਤ ਬਹੁਤ ਮੁਬਾਰਕ ਦਿੰਦਾ ਪੂਰੀ ਇਸ ਕਲੱਬ ਨੂੰ ਔਰ ਜਿਨ੍ਹਾਂ ਨੇ, ਪੂਰੀ ਟੀਮ ਨੇ ਇੰਨੀ ਮਿਹਨਤ ਕਰਕੇ ਅੱਜ ਮਹਾਕਾਲ ਦੀ ਇਹ ਸ਼ੋਭਾ ਯਾਤਰਾ ਜੋ ਬਹੁਤ ਹੀ ਵਿਸ਼ਾਲ ਰੂਪ ਦੇ ਵਿੱਚ ਔਰ ਵਿਰਾਟ ਰੂਪ ਦੇ ਵਿੱਚ ਇਹਨਾਂ ਨੇ ਆਯੋਜਨ ਕੀਤਾ, ਕਿਸ ਤਰ੍ਹਾਂ ਬਹੁਤ ਸੁੰਦਰ ਝਾਕੀਆਂ ਦਾ ਔਰ ਬਟਾਲੇ ਦੇ ਵਿੱਚ ਇਹ ਮਹਾਕਾਲ ਦੀ ਯਾਤਰਾ ਇੱਕ ਅਲੱਗ ਸਵਰੂਪ ਲੈ ਕੇ ਅੱਜ ਨਿਕਲੀ ਆ ਔਰ ਬਹੁਤ ਹੀ ਵਧਾਈ ਦੇ ਪਾਤਰ ਨੇ ਸਾਰੇ ਕਲੱਬ ਦੇ ਮੈਂਬਰ ਔਰ ਪ੍ਰਧਾਨ ਜੀ ਔਰ ਚੇਅਰਮੈਨ ਸਾਹਿਬ। ਮੈਂ ਇੱਕ ਵਾਰ ਦਿਲੋਂ ਮੁਬਾਰਕਬਾਦ ਦਿੰਦਾ ਔਰ ਮੈਂ ਮਹਾਕਾਲ ਭਗਵਾਨ ਜੀ ਅੱਗੇ ਚਰਨਾਂ ਦੇ ਵਿੱਚ ਇਹ ਪ੍ਰਾਰਥਨਾ ਕਰਦਾ, ਅਰਦਾਸ ਕਰਦਾ ਕਿ ਬਟਾਲਾ ਵਾਸੀਆਂ ਦੇ ਉੱਤੇ ਆਸ਼ੀਰਵਾਦ ਦੇਣ। ਇਹ ਸ਼ੋਭਾ ਯਾਤਰਾ ਦਾ ਮੇਨ ਮਕਸਦ ਏਕਤਾ, ਸਦਭਾਵਨਾ ਔਰ ਪਿਆਰ ਦਾ ਆਸ਼ੀਰਵਾਦ ਭਗਵਾਨ ਮਹਾਕਾਲ ਦਾ ਸਾਨੂੰ ਮਿਲੇ ਸਾਰਿਆਂ ਨੂੰ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।